Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦਾ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰੋ, ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ। ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ, ਹਰ ਇੱਕ ਦੇ ਵੀਡੀਓਜ਼ ਤੇ ਲਿੰਕ ਤੁਹਾਨੂੰ ਨਾਲ ਦੇ ਨਾਲ ਹੀ ਮਿਲ ਜਾਣਗੇ। ਇਸ ਤੋਂ ਇਲਾਵਾ ਅਗਰ ਤੁਸੀਂ N T A U G C NET exam ਦੇ ਨਾਲ ਰਿਲੇਟਡ ਬੈਚ ਕੋਰਸ ਜਿਹੜਾ ਹੈਗਾ ਹੈ ਜੁਆਇਨ ਕਰਨਾ ਹੈ ਤੇ ਉਹ ਵੀ ਤੁਹਾਨੂੰ ਮਿਲ ਜਾਏਗਾ ਜਲਦੀ ਹੀ, ਤੇ ਕਿਉਂਕਿ ਐਗਜ਼ਾਮ ਦਾ ਜਸਟ ਵੇਟ ਕਰਨੀ ਹੈ ਅਸੀਂ, ਜਿਹੜਾ ਸਾਡੇ ਕੋਲ ਰਿਜ਼ਲਟ ਆਏਗਾ ਉਸ ਦੇ ਨਾਲ ਰਿਲੇਟਡ ਜਦੋਂ ਇਹ ਇੱਕ ਆ ਜਾਏਗਾ, ਅਨਾਉਂਸਮੈਂਟ ਹੋ ਜਾਏਗੀ, ਇਸ ਤੋਂ ਬਾਅਦ ਅਸੀਂ ਆਪਣੇ ਬੈਚ ਕੋਰਸ ਸ਼ੁਰੂ ਕਰ ਦਾਂਗੇ। ਤੇ ਉਸਦੀ ਫੀਸ ਵਗੈਰਾ ਵੀ ਮੈਂ ਤੁਹਾਨੂੰ ਦੱਸ ਦਵਾਂਗੀ। ਇਸ ਤੋਂ ਇਲਾਵਾ ਜਿਨ੍ਹਾਂ ਨੇ ਜੁਆਇਨ ਕਰਨਾ ਹੋਏਗਾ, ਉਦੋਂ ਜੁਆਇਨ ਕਰ ਸਕਦੇ ਹੋ। ਪੇਪਰ ਜਿਹੜਾ ਹੁਣ ਹੋਇਆ ਹੈ, ਉਹਨਾਂ ਦੀਆਂ ਅਗਰ ਵੀਡੀਓਜ਼ ਦੇ ਲਿੰਕ ਚਾਹੀਦੇ ਹੋਣਗੇ ਤਾਂ ਉਸ ਦੇ ਲਿੰਕ ਵੀ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤੇ ਹੋਏ ਨੇ, ਤੁਸੀਂ ਉਸ ਤੇ ਲੈ ਸਕਦੇ ਹੋ। ਅੱਜ ਅਸੀਂ ਜਿਹੜਾ ਟੌਪਿਕ ਕਰਨ ਜਾ ਰਹੇ ਹਾਂ, ਉਹ ਹੈਗਾ ਸਾਡੇ ਕੋਲ ਪਰਵਾਸੀ ਪੰਜਾਬੀ ਕਵੀ। ਇਸ ਤੋਂ ਪਹਿਲਾਂ ਅਸੀਂ ਜਿਹੜੇ ਕੀਤੇ ਸੀ, ਉਹ ਅਸੀਂ ਬਰਤਾਨੀਆ 'ਚ ਰਿਲੇਟਡ ਜਿਹੜੇ ਕੀਤੇ ਸੀ, ਜਿਸ ਦੇ ਵਿੱਚ ਸਾਡੇ ਕੋਲ ਕੁਝ ਜਿਹੜੇ ਰਹਿੰਦੇ ਸੀ, ਮੈਂ ਕਿਹਾ ਸੀ ਉਸ ਦੇ ਬਾਰੇ ਜਿਹੜਾ ਹੈਗਾ ਵਾ ਇਹ ਰਿਹਾ। ਸੋ ਇਹਨਾਂ ਦੇ ਬਾਰੇ ਅਸੀਂ ਥੋੜਾ ਜਿਹਾ ਪੜ੍ਹ ਲਈਏ, ਬਾਕੀ ਜਿਹੜੇ ਹੈਗੇ ਨੇ ਉਸ ਤੋਂ ਬਾਅਦ ਸ਼ੁਰੂ ਕਰਾਂਗੇ ਅਸੀਂ। ਹੁਣ ਇਹ ਜਿਹੜੇ ਸਾਡੇ ਕੋਲ ਬਰਤਾਨੀਆ ਵਾਲੇ ਸੀ, ਉਸ ਦੇ ਵਿੱਚ ਨੈਕਸਟ ਆਉਂਦੇ ਹਰਭਜਨ ਸਿੰਘ ਵਿਰਕ। ਇਹਨਾਂ ਦਾ ਜਿਹੜਾ ਹੈਗਾ ਸੀ ਜਨਮ ਪੰਤਾਲੀ ਦੇ ਵਿੱਚ, ਯਾਨੀ ਕਿ ਉੱਨੀ ਸੌ ਪੰਤਾਲੀ, ਰਣਜੀਤ ਸਿੰਘ ਰਾਏ ਉੱਨੀ ਸੌ ਛਿਆਲੀ, ਅਮਰਜੀਤ ਚੰਦਨ ਵੀ ਉੱਨੀ ਸੌ ਛਿਆਲੀ, ਗੁਰਪਾਲ ਸਿੰਘ ਉੱਨੀ ਸੌ ਅੜਤਾਲੀ, ਨਿਰਮਲ ਸਿੰਘ ਕੰਧਾਵਲੀ ਉੱਨੀ ਸੌ ਅੜਤਾਲੀ, ਭੁਪਿੰਦਰ ਸੱਗੂ ਸਿੰਘ ਸੱਗੂ ਚੁਰੰਜਾ ਦੇ ਵਿੱਚ, ਗੁਰਦੇਵ ਸਿੰਘ ਮਠਾਰੂ ਪਚਵੰਜਾ ਦੇ ਵਿੱਚ, ਗੁਰਦੀਪ ਸਿੰਘ ਪੁਰੀ ਉੱਨੀ ਸੌ ਸਤਵੰਜਾ ਦੇ ਵਿੱਚ ਤੇ ਰਣਜੀਤ ਸਿੰਘ ਰਾਣਾ ਉੱਨੀ ਸੌ ਉਨਾਹਠ ਦੇ ਵਿੱਚ। ਅੱਗੇ ਦੇਖੋ, ਹੁਣ ਇਸ ਦੇ ਵਿੱਚ ਡਿਟੇਲਸ ਦੇ ਵਿੱਚ ਥੋੜਾ ਜਿਹਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਓਕੇ, ਸਭ ਤੋਂ ਪਹਿਲਾਂ ਸਾਡੇ ਕੋਲ ਇਸ ਦੇ ਵਿੱਚ ਜਿਹੜੇ ਆਉਂਦੇ ਨੇ, ਇਹਦੇ ਵਿੱਚ ਹੈਗੇ ਨੇ ਅਮਰਜੀਤ ਚੰਦਨ। ਸੋ ਅਮਰਜੀਤ ਚੰਦਨ ਜਿਹੜੇ ਹੈਗੇ ਨੇ, ਉਹਨਾਂ ਦੇ ਬਾਰੇ ਕਿਹਾ ਗਿਆ ਹੈਗਾ ਵਾ ਕਿ ਉੱਨੀ ਸੌ ਛਿਆਲੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਇਸ ਤੋਂ ਇਲਾਵਾ ਪੰਜਾਬੀ ਤੇ ਅੰਗਰੇਜ਼ੀ ਉਹ ਲੇਖਕ ਸੀ, ਦੋਨਾਂ ਦੇ ਵਿੱਚ ਉਹਨਾਂ ਨੇ ਆਪਣੀ ਰਚਨਾ ਜਿਹੜੀ ਸੀ ਉਹ ਕੀਤੀ ਸੀ। ਕੌਣ ਨਹੀਂ ਚੜ੍ਹੇਗਾ ਉਹਨਾਂ ਦੀ ਕਵਿਤਾ ਕੀ ਆ, ਉੱਨੀ ਸੌ ਪਚੱਤਰ ਚ ਪ੍ਰਕਾਸ਼ਿਤ ਹੋਈ। ਕਵਿਤਾਵਾਂ ਉੱਨੀ ਸੌ ਪਚਾਸੀ ਦੇ ਵਿੱਚ, ਜੜ੍ਹਾਂ ਉੱਨੀ ਸੌ ਪਚਾਨਵੇਂ ਤੇ ਨੜਿਨਵੇਂ ਦੇ ਵਿੱਚ, ਬੀਜਕ ਉੱਨੀ ਸੌ ਛਿਆਨਵੇਂ ਦੇ ਵਿੱਚ, ਛੰਨਾ ਅਠਾਨਵੇਂ ਦੇ ਵਿੱਚ, ਗੁਥਲੀ ਉੱਨੀ ਸੌ ਨੜਿਨਵੇਂ ਦੇ ਵਿੱਚ, ਗੁੜਤੀ ਦੋ ਹਜ਼ਾਰ ਦੇ ਵਿੱਚ, ਅੰਨ ਜਲ ਦੋ ਹਜ਼ਾਰ ਛੇ ਦੇ ਵਿੱਚ, ਪ੍ਰੇਮ ਕਵਿਤਾਵਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ। ਇਸ ਤੋਂ ਇਲਾਵਾ ਸੋਨਾਟਾ ਫੋਰ ਫੋਰ ਹੈਂਡਸ ਇੰਗਲਿਸ਼ ਤੇ ਪੰਜਾਬੀ ਇਹ ਦੋਨੇ ਵਿੱਚ ਇਹ ਪ੍ਰਕਾਸ਼ਿਤ ਹੋਈ ਸੀ। ਅਨਾਰਾ ਵਾਲਾ ਵਿਹੜਾ ਸਾਕਾਰ ਦੋ ਹਜ਼ਾਰ ਚਾਰ ਦੇ ਵਿੱਚ ਦਸਤਾਵੇਜ਼ ਮੈਗਜ਼ੀਨ ਜਿਹੜੀ ਸੀ ਪ੍ਰਕਾਸ਼ਿਤ ਹੋਈ, ਉਸਦੇ ਇਹ ਸੰਪਾਦਕ ਵੀ ਰਹਿ ਚੁੱਕੇ ਨੇ। ਨੈਕਸਟ ਸਾਡੇ ਕੋਲ ਮਿਲਦੇ ਨੇ ਬਲਬੀਰ ਸਿੰਘ ਕੰਵਲ, ਉੱਨੀ ਸੌ ਚੌਂਤੀ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਸੀ ਜਨਮ ਹੋਇਆ। ਸ਼੍ਰੋਮਣੀ ਪੰਜਾਬੀ ਸਾਹਿਤ ਪੁਰਸਕਾਰ ਦੇ ਨਾਲ ਸਨਮਾਨਿਤ ਕੀਤੇ ਗਏ। ਗੀਤ ਮੇਰੇ ਤੇ ਸਾਜ਼ ਤੇਰੇ ਇਹਨਾਂ ਦੀ ਜਿਹੜੀ ਸਾਨੂੰ ਕਵਿਤਾ ਮਿਲਦੀ ਹੈ। ਨੈਕਸਟ ਆਏਗਾ ਸਾਡੇ ਕੋਲ ਸਾਥੀ ਲੁਧਿਆਣਵੀ, ਉੱਨੀ ਸੌ ਇਕਤਾਲੀ ਦੇ ਵਿੱਚ ਜਨਮ ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਦੇਹਾਂਤ। ਸਮੁੰਦਰੋਂ ਪਾਰ ਉੜਦੀਆਂ ਤਿਤਲੀਆਂ ਮਗਰ ਇਹ ਉਹਨਾਂ ਦੇ ਸਾਨੂੰ ਕੀ ਮਿਲਦੇ ਨੇ, ਕਾਵਿ ਸੰਗ੍ਰਹਿ ਮਿਲਦੇ ਨੇ। ਨੈਕਸਟ ਸਾਡੇ ਕੋਲ ਇਸ ਦੇ ਵਿੱਚ ਜਿਹੜੇ ਹੋਰ ਮਿਲਦੇ ਨੇ ਸਵਰਨ ਚੰਦਰ, ਉੱਨੀ ਸੌ ਇਕਤਾਲੀ ਦੇ ਵਿੱਚ ਜਨਮ ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਦੇਹਾਂਤ ਹੋਇਆ ਸੀ। ਚਾਨਣ ਦੀ ਲਕੀਰ ਉੱਨੀ ਸੌ ਉਣਹੱਤਰ ਦੇ ਵਿੱਚ ਪ੍ਰਕਾਸ਼ਿਤ, ਦੂਸਰਾ ਪੜਾਅ ਚੁਹੱਤਰ ਚ, ਜੁਗਨੂਆਂ ਦੀ ਰਾਗ ਦੋ ਹਜ਼ਾਰ ਇੱਕ, ਕਹਿਕਸ਼ਾਂ ਦੀ ਤਲਾਸ਼ ਦੋ ਹਜ਼ਾਰ ਛੇ ਦੇ ਵਿੱਚ ਇਹਨਾਂ ਦੀ ਪ੍ਰਕਾਸ਼ਿਤ ਹੋਈ ਸੀ। ਹੁਣ ਇਹ ਜਿਹੜੇ ਕਿਸੇ ਸਾਡੇ ਕੋਲ ਇੱਥੋਂ ਤੱਕ ਬਰਤਾਨੀਆ ਦੇ ਕੀ ਕਹਿੰਦੇ ਸਾਨੂੰ ਕਵੀ ਮਿਲਦੇ ਨੇ। ਉਸ ਤੋਂ ਇਲਾਵਾ ਕੀ ਕਹਿੰਦੇ ਉੱਤਰੀ ਅਮਰੀਕਾ ਦੇ ਕੈਨੇਡਾ ਤੇ ਅਮਰੀਕਾ ਵਿੱਚ ਪੰਜਾਬੀ ਕਵਿਤਾ ਦਾ ਮੁੱਢ ਜਿਹੜਾ ਸੀ ਉਹ ਪਿਛਲੀ ਸਦੀ ਦੇ ਪਹਿਲੇ ਅੱਧ ਦੇ ਮੁੱਢਲੇ ਦਹਾਕਿਆਂ ਵਿੱਚ ਹੀ ਜਿਹੜੇ ਗਦਰੀ ਸੀ ਉੱਥੋਂ ਦੇ, ਉਹਨਾਂ ਨੇ ਕੀ ਕੀਤਾ ਸੀ, ਇਸ ਨੂੰ ਬੰਨ੍ਹ ਦਿੱਤਾ ਸੀ। ਬਟ ਹੁਣ ਅੱਗੇ ਅਸੀਂ ਗੱਲ ਕਰਦੇ ਹਾਂ ਇਹਨਾਂ ਦੇ ਵਿੱਚ ਜਿਹੜੇ ਜਿਹੜੇ ਸਾਨੂੰ ਲੇਖਕ ਮਿਲਦੇ ਨੇ, ਜਿਸ ਦੇ ਵਿੱਚ ਇਹ ਕਹਿੰਦੇ ਕਰਤਾਰ ਸਿੰਘ ਸ਼ਮਸ਼ੇਰ ਉੱਨੀ ਸੌ ਬਾਰਾਂ ਤੋਂ ਲੈ ਕੇ ਤਿਰਾਸੀ ਤੱਕ, ਅਮਰਵੇਲ ਚਾਲੀ ਦੇ ਵਿੱਚ, ਪੰਚਨਗ ਇਕਤਾਲੀ ਦੇ ਵਿੱਚ ਪ੍ਰਕਾਸ਼ਿਤ ਹੋਈ ਕਵਿਤਾ, ਗੁਰਦੇਵ ਸਿੰਘ ਮਾਨ ਉੱਨੀ ਸੌ ਉੱਨੀ ਦੇ ਵਿੱਚ ਪ੍ਰਕਾਸ਼ਿਤ ਹੋਈ, ਅਜਾਇਬ ਢਿੱਲੋਂ ਉੱਨੀ ਸੌ ਤੇਈ ਦੇ ਵਿੱਚ, ਸੌਰੀ ਗੁਰਦੇਵ ਸਿੰਘ ਮਾਨ ਉੱਨੀ ਸੌ ਉੱਨੀ ਚ ਜਨਮ ਹੋਇਆ। ਇਸ ਤੋਂ ਇਲਾਵਾ ਉੱਨੀ ਸੌ ਤੇਈ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਵਾਹ ਕੈਨੇਡਾ ਵਾਹ ਉੱਨੀ ਸੌ ਨੜਿਨਵੇਂ ਚ ਪ੍ਰਕਾਸ਼ਿਤ ਇਹਨਾਂ ਦਾ ਕਾਵਿ ਸੰਗ੍ਰਹਿ। ਸੁਸ਼ੀਲ ਕੌਰ ਸਾਨੂੰ ਮਿਲਦੇ ਨੇ ਉੱਨੀ ਸੌ ਚੌਵੀ ਦੇ ਵਿੱਚ, ਝਰੀਟਾਂ ਬਾਨਵੇਂ ਚ ਪ੍ਰਕਾਸ਼ਿਤ ਹੋਈ, ਮੋਮਬੱਤੀਆਂ ਬਾਨਵੇਂ ਚ, ਪਿੱਪਲ ਪੱਤੇ ਉੱਨੀ ਸੌ ਬਾਨਵੇਂ ਚ ਪ੍ਰਕਾਸ਼ਿਤ। ਗੁਰਚਰਨ ਰਾਮਪੁਰੀ ਉੱਨੀ ਸੌ ਉਨੱਤੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਇਸ ਤੋਂ ਇਲਾਵਾ ਨੈਕਸਟ ਸਾਨੂੰ ਖੋਜੀ ਕਾਫਿਰ ਮਿਲਦੇ ਨੇ, ਉੱਨੀ ਸੌ ਬੱਤੀ ਦੇ ਵਿੱਚ ਜਨਮ। ਕਾਲੀ ਕਵਿਸ਼ਰੀ ਜੰਗ ਨਾਮ ਜੰਗ ਹਿੰਦ ਪੰਜਾਬ, ਆਲਿਮਾ ਖੁਸ਼ਕ ਦਵਾਤ ਵੇ ਲਾਲੋ, ਇਹ ਉਹਨਾਂ ਦੇ ਕਾਵਿ ਸੰਗ੍ਰਹਿ। ਤਰਲੋਚਨ ਸਿੰਘ ਗਿੱਲ ਨੈਕਸਟ ਆਏ ਸਾਡੇ ਕੋਲ ਉੱਨੀ ਸੌ ਪੈਂਤੀ ਦੇ ਵਿੱਚ ਇਹਨਾਂ ਦਾ ਜਨਮ।
ਬਾਲ ਅਵਸਥਾ ਇਕਵੰਜਾ ਚ ਪ੍ਰਕਾਸ਼ਿਤ, ਗਿੱਲੇ ਲੋਚਨ ਤਰਵੰਜਾ ਚ, ਹੋ ਸਕਦਾ ਤਿਹੱਤਰ ਦੇ ਵਿੱਚ, ਪੰਜਾਬੀ ਗੂੰਜ ਛਿਹੱਤਰ ਦੇ ਵਿੱਚ, ਤਨ ਮਨ ਅਠੱਤਰ ਦੇ ਵਿੱਚ, ਆਓ ਦੋਸਤੋ ਸਤਾਸੀ ਦੇ ਵਿੱਚ ਤੇ ਮੋਹ ਜਿਹੜੀ ਕਵਿਤਾ ਹੈਗੀ ਆ ਸਾਨੂੰ ਉੱਨੀ ਸੌ ਬਾਨਵੇਂ ਚ ਪ੍ਰਕਾਸ਼ਿਤ ਹੋਈ ਮਿਲਦੀ ਹੈ। ਕੇਸਰ ਸਿੰਘ ਨੀਰ ਨੈਕਸਟ ਮਿਲਦੇ ਨੇ, ਉੱਨੀ ਸੌ ਪੈਂਤੀ ਚ ਜਨਮ ਹੋਇਆ। ਕਸਕਾਂ ਉੱਨੀ ਸੌ ਸੱਠ ਚ ਪ੍ਰਕਾਸ਼ਿਤ, ਗਮ ਨਹੀਂ ਇਕਿਆਸੀ ਚ, ਕਿਰਨਾਂ ਦੇ ਬੋਲ ਉਨਾਨਵੇਂ ਚ, ਅਣਵਗੇ ਅੱਥਰੂ ਛਿਆਨਵੇਂ ਦੇ ਵਿੱਚ ਪ੍ਰਕਾਸ਼ਿਤ ਹੋਏ। ਅੱਗੇ ਆਉਂਦੇ ਸਾਡੇ ਕੋਲ ਰਵਿੰਦਰ ਰਵੀ, ਉੱਨੀ ਸੌ ਸੈਂਤੀ ਦੇ ਵਿੱਚ ਇਹਨਾਂ ਦਾ ਜਨਮ। ਅਕੱਥ ਕਥਾ, ਵਨਵਾਣੀ, ਪਿਆਰਾ ਬੱਦਲ, ਇਸ ਤੋਂ ਇਲਾਵਾ ਸ਼ਬਦ ਸਾਗਰ, ਪਿੰਡ ਬ੍ਰਹਮੰਡ, ਦਿਲ ਦਰਿਆ ਸਮੁੰਦਰੋਂ ਡੂੰਘੇ, ਬੁੱਕਲ ਦੇ ਵਿੱਚ ਚੋਰ, ਤਰੇਹਠ ਦੇ ਵਿੱਚ ਬਿੰਦੂ, ਪੈਂਹਠ ਦੇ ਵਿੱਚ ਮੌਨ ਹਾਦਸੇ, ਸਤਾਹਠ ਦੇ ਵਿੱਚ ਇਕਾਹਠ ਵਾਲੀ ਦਿਲ ਦਰਿਆ ਵਾਲੀ ਵੀ ਹੈ ਪ੍ਰਕਾਸ਼ਿਤ ਹੋਏ ਸੀ। ਦਿਲ ਟਰਾਂਸਪਲਾਂਟ ਤੋਂ ਬਾਅਦ ਉਣਹੱਤਰ ਦੇ ਵਿੱਚ, ਸ਼ਹਿਰ ਜੰਗਲੀ ਹੈ ਸੱਤਰ ਦੇ ਵਿੱਚ, ਮੇਰੇ ਮੌਸਮ ਦੀ ਵਾਰੀ ਬਹੱਤਰ ਦੇ ਵਿੱਚ, ਜਲ ਭਰਮ ਜਲ ਛਿਹੱਤਰ ਦੇ ਵਿੱਚ, ਚਿੱਟੇ ਕਾਲੇ ਧੱਬੇ ਅਠੱਤਰ ਦੇ ਵਿੱਚ, ਸੀਮਾ ਆਕਾਸ਼ ਅੱਸੀ ਦੇ ਵਿੱਚ, ਸ਼ੀਸ਼ੇ ਤੇ ਦਸਤਕ ਤਰਿਆਸੀ ਚ ਵੀ, ਆਪਣੇ ਖਿਲਾਫ ਸੂਰਜ ਤੇਰਾ ਮੇਰਾ, ਗੰਢਾਂ ਸ਼ਬਦੋਂ ਪਾਰ, ਪੱਥਰ ਤੇ ਦਰਿਆ, ਛਾਵਾਂ ਤੇ ਪਰਛਾਵੇਂ। ਇਹ ਉਹਨੇ ਉਹਨਾਂ ਦੇ ਸਾਰੇ ਸਾਨੂੰ ਕੀ ਮਿਲਦੇ ਹੈਗੇ ਨੇ, ਇੱਕ ਤਰੀਕੇ ਦੇ ਕਾਵਿ ਸੰਗ੍ਰਹਿ ਜਿਹੜੇ ਸਾਰੇ ਉਹਨਾਂ ਦੇ ਕੰਬਾਈਨ ਇੱਕੋ ਜਗ੍ਹਾ ਦਿੱਤੇ ਹੋਏ ਨੇ। ਨੈਕਸਟ ਆਉਂਦੇ ਹੈਗੇ ਨੇ ਸਾਡੇ ਕੋਲ ਸਟੀਫਨ ਗਿੱਲ। ਹੁਣ ਸਾਡੇ ਕੋਲ ਜਿਹੜੇ ਮੇਨ ਸ਼ੁਰੂਆਤ ਹੁੰਦੀ ਹੈ, ਸਟੀਫਨ ਗਿੱਲ ਜਿਹੜੇ ਹੈਗੇ ਸੀ, ਇਹਨਾਂ ਦਾ ਜਨਮ ਹੋਇਆ ਸੀ ਉੱਨੀ ਸੌ ਬੱਤੀ ਦੇ ਵਿੱਚ, ਠੀਕ ਹੈ। ਤੇ ਇਹ ਵੀ ਕੀ ਹੈਗਾ ਸੀ, ਇਹਨਾਂ ਨੇ ਇੱਥੇ ਜਿਹੜਾ ਹੈਗਾ ਇਥੋਪੀਆ ਦੇ ਇੱਕ ਸਿੱਖਿਆ ਵਿਭਾਗ 'ਚ ਕੰਮ ਕੀਤਾ ਸੀ ਪਹਿਲਾਂ, ਤੇ ਬਾਅਦ ਦੇ ਵਿੱਚ ਕੀ ਗਏ ਸੀ, ਕੈਨੇਡਾ ਚਲੇ ਗਏ। ਇਸ ਤੋਂ ਇਲਾਵਾ ਇੰਗਲਿਸ਼ ਪੰਜਾਬੀ ਦੇ ਵਿੱਚ ਇਹਨਾਂ ਨੂੰ ਵਾਰਤਕ ਲਿਖਣ ਦਾ ਕੀ ਹੈਗਾ ਸੀ, ਸ਼ੌਂਕ ਸੀ। ਨਾਲ ਦੇ ਨਾਲ ਕਵਿਤਾਵਾਂ, ਕਹਾਣੀਆਂ ਤੇ ਹੋਰ ਸਾਹਿਤਕ ਕਾਰਜ ਵੀ ਇਹਨਾਂ ਨੇ ਕੀਤੇ ਸੀ। ਪੰਜਾਬੀ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਜ਼ਖਮੀ ਪਰਛਾਵੇਂ ਉੱਨੀ ਸੌ ਅੱਸੀ ਦੇ ਵਿੱਚ, ਅਮਨ ਦੀ ਘੁੱਗੀ ਪਚਾਨਵੇਂ ਦੇ ਵਿੱਚ ਪ੍ਰਕਾਸ਼ਿਤ ਹੋਈ ਇਹਨਾਂ ਦੀ ਰਚਨਾ ਹੈ। ਤੇ ਜ਼ਖਮੀ ਪਰਛਾਵੇਂ ਜਿਹੜੀ ਰਚਨਾ ਹੈਗੀ ਹੈ, ਇਸ ਦਾ ਜਿਹੜਾ ਹੈਗਾ ਸੀ ਅੰਗਰੇਜ਼ੀ ਤੋਂ ਪੰਜਾਬੀ 'ਚ ਮਹਿੰਦਰ ਕੌਰ ਗਿੱਲ ਜਿਹੜੇ ਸੀ ਉਹਨਾਂ ਨੇ ਅਨੁਵਾਦ ਕੀਤਾ ਸੀ। ਨੈਕਸਟ ਆਉਂਦੇ ਹਰਭਜਨ ਸਿੰਘ ਮਾਂਗਟ, ਉੱਨੀ ਸੌ ਚੌਂਤੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਇਸ ਤੋਂ ਇਲਾਵਾ ਅਗਰ ਦੇਖਿਆ ਜਾਏ ਫੌਜ ਦੇ ਵਿੱਚ ਨੌਕਰੀ ਕੀਤੀ ਸੀ ਤੇ ਸੈਟਲ ਜਿਹੜੇ ਹੈਗੇ ਸੀ ਉਹ ਹੋਏ ਸੀ ਕੈਨੇਡਾ ਦੇ ਵਿੱਚ। ਭਾਰਤ ਵਿੱਚ ਰਹਿੰਦੇ ਵੀ ਇਹਨਾਂ ਨੇ ਕਵਿਤਾ ਲਿਖੀ ਸੀ। ਕਵਿਤਾਵਾਂ ਅਗਰ ਦੇਖਿਆ ਜਾਏ ਇਹਨਾਂ ਦੇ, ਰਾਖੇ ਬਾੜ ਦੇ ਵਿੱਚ ਮਹਿਕਾਂ, ਚੁੱਪ ਚੁੱਪ ਦੀ ਦਹਲੀਜ਼ ਤੇ ਚਿਰਾਗਾ, ਗੀਤ, ਗਜ਼ਲ ਤੇ ਵਾਰਾਂ ਇਹ ਪ੍ਰਕਾਸ਼ਿਤ ਹੋਈਆਂ ਸਨ। ਨੈਕਸਟ ਮਿਲਦੇ ਨੇ ਨਦੀਮ ਪਰਮਾਰ, ਉੱਨੀ ਸੌ ਛੱਤੀ ਦੇ ਵਿੱਚ ਜਨਮ ਹੋਇਆ ਸੀ। ਪੱਤੀ ਪੱਤੀ ਉੱਨੀ ਸੌ ਚੁਰਾਨਵੇਂ ਦੇ ਵਿੱਚ ਇਹਨਾਂ ਦੇ ਇਹ ਇੱਕ ਰਚਨਾ ਪ੍ਰਕਾਸ਼ਿਤ ਹੋਈ। ਰੁਪਹਿਲੀ ਛਾਂ ਪਚਾਨਵੇਂ ਚ, ਨਿਮਰਤਾ ਪਚਾਨਵੇਂ ਦੇ ਵਿੱਚ, ਉਰਦੂ ਵਿੱਚ ਗਜ਼ਲਾਂ, ਇਸ ਤੋਂ ਇਲਾਵਾ ਨਜ਼ਮਾਂ, ਕਾਵਿ ਟੁਕੜੀਆਂ ਵੀ ਇਹਨਾਂ ਨੇ ਲਿਖੀਆਂ ਸੀ।
ਬਹੁ ਭਾਸ਼ਾਈ ਤੇ ਬਹੁ ਵਿਧਾਵੀ ਮੀਨਸ ਬਹੁਤ ਹੀ ਵਿਧਾਵਾਂ 'ਚ ਕੰਮ ਕੀਤਾ, ਨਾਲ ਦੇ ਨਾਲ ਬਹੁਤ ਸਾਰੀਆਂ ਭਾਸ਼ਾਵਾਂ ਦੇ ਵਿੱਚ ਇਹਨਾਂ ਨੇ ਲਿਖਿਆ ਸੀ। ਨੈਕਸਟ ਆਉਂਦੇ ਹੈਗੇ ਨੇ ਸਾਡੇ ਕੋਲ ਗਿੱਲ ਮੋਰਾਵਲੀ, ਉੱਨੀ ਸੌ ਸੈਂਤੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ, ਠੀਕ ਹੈ। ਅਹ ਇੱਥੇ ਮੈਂ ਲਿਖਿਆ ਨਹੀਂ, ਉੱਨੀ ਸੌ ਸੈਂਤੀ 'ਚ ਜਨਮ ਹੋਇਆ ਸੀ ਇਹਨਾਂ ਦਾ। ਪੂਰਾ ਨਾਮ ਇਹਨਾਂ ਦਾ ਹੈਗਾ ਸੀ ਮਹਿੰਦਰ ਸਿੰਘ ਗਿੱਲ। ਗਿੱਲ ਮੋਰਾਵਲੀ ਜਿਹੜਾ ਹੈਗਾ ਸੀ ਉਹ ਸ਼ਿਵ ਕੁਮਾਰ ਦੇ ਕਹਿਣ ਤੇ ਬਣਿਆ ਸੀ। ਇਸ ਤੋਂ ਇਲਾਵਾ ਹੰਝੂ ਹੋ ਕੇ ਚੌਂਚ 'ਚ ਮੈਖਾਨਾ, ਲਲਕਾਰ, ਜਾਗ ਪਏ ਹਿੰਦ ਦੇ ਜਵਾਨ, ਗੀਤ ਮਣੀ, ਆਰ ਚਾਨਣ ਪਾਰ ਚਾਨਣ, ਚੰਬੇ ਦੀ ਡਾਲ, ਬੰਜਰ ਧਰਤੀ, ਜਿੰਦ ਬਲੇ ਅਧਮੋਈ, ਮਿੱਟੀ ਦੀ ਸੁਗੰਧ, ਗਜ਼ਲ ਮਣੀ, ਇਸ ਤੋਂ ਇਲਾਵਾ ਤਨਵੀਰ ਏ ਗਜ਼ਲ, ਕਾਵਿ ਟੁਕੜੀਆਂ ਜਿਹੜੀਆਂ ਹੈਗੀਆਂ ਸੀ ਇਹਨਾਂ ਨੇ ਲਿਖਿਆ ਸੀ। ਇਹ ਵਾਲੀ ਜਿਹੜੀ ਹੈਗੀ ਹੈ ਨਾ, ਇਹ ਸਾਨੂੰ ਸਾਈਡ ਤੇ ਮਿਲਦਾ ਹੈਗਾ ਵੱਖਰਾ ਹੈ, ਇਹ ਮੇਰੇ ਕੋਲ ਵਿੱਚ ਲਿਖਿਆ ਗਿਆ ਸੀ। ਇਹ ਇਕਬਾਲ ਅਰਪਣ ਹੈਗੇ ਨੇ। ਇਕਬਾਲ ਅਰਪਣ ਜਿਹੜੇ ਹੈਗੇ ਨੇ ਉਹ ਸਾਨੂੰ ਅਲੱਗ ਜਿਹੜੇ ਹੈਗੇ ਸੀ ਮਿਲਦੇ ਸੀ। ਸੋ ਇਕਬਾਲ ਅਰਪਣ ਜਿਹੜੇ ਹੈਗੇ ਨੇ ਸਾਨੂੰ, ਹਾਂ, ਇਹਨਾਂ ਦਾ ਜਿਹੜਾ ਜਨਮ ਹੋਇਆ ਸੀ ਨਾ ਇਕਬਾਲ ਅਰਪਣ, ਉੱਨੀ ਸੌ ਅਠੱਤੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਭਾਰਤ ਵਿੱਚ ਵੀ ਵੱਖ-ਵੱਖ ਥਾਵਾਂ ਤੇ ਇਹਨਾਂ ਨੇ ਕੀਤੀ ਨੌਕਰੀ ਕੀਤੀ ਸੀ। ਪਹਿਲਾਂ ਜਾਂਬੀਆ ਗਏ ਸੀ, ਫਿਰ ਕੈਨੇਡਾ ਇਹ ਚਲੇ ਗਏ ਸੀ। ਇਹਨਾਂ ਨੇ ਅਹ ਕਵਿਤਾ, ਨਾਵਲ ਤੇ ਕਹਾਣੀਆਂ ਜਿਹੜੀਆਂ ਹੈਗੀਆਂ ਸੀ ਉਸ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਸੀ। ਸੁਨੱਖਾ ਦਰਦ ਉੱਨੀ ਸੌ ਸਤੱਤਰ, ਕਬਰ ਦੀ ਫੁੱਲ ਉੱਨੀ ਸੌ ਅੱਸੀ, ਇਹ ਜਿਹੜੀਆਂ ਇਹਨਾਂ ਨੇ ਕੀ ਹੈਗੀਆਂ ਸੀ ਸਾਨੂੰ ਕਵਿਤਾਵਾਂ ਦਿੱਤੀਆਂ ਸੀ। ਨੈਕਸਟ ਸਾਨੂੰ ਮਿਲਦੇ ਹੈਗੇ ਨੇ ਮਿੱਤਰ ਆਸ਼ਾ। ਮਿੱਤਰ ਆਸ਼ਾ ਜਿਹੜੇ ਹੈਗੇ ਨੇ ਇਹਨਾਂ ਦਾ ਜਨਮ ਹੋਇਆ ਸੀ ਉੱਨੀ ਸੌ ਉਨਤਾਲੀ ਦੇ ਵਿੱਚ, ਠੀਕ ਹੈ। ਉਸ ਤੋਂ ਇਲਾਵਾ ਇਹਨਾਂ ਨੇ ਅੱਕਾ ਸਮਾਂ ਛਿਹੱਤਰ ਚ, ਚੁੱਪ ਦੇ ਬੰਜਰ, ਅੱਖਰਾਂ ਦੀ ਬੁੱਕਲ, ਅੱਕ ਦੇ ਫੁੱਲ, ਇਹ ਕੀ ਕਹਿੰਦੇ ਸਾਨੂੰ ਇਹਨਾਂ ਨੇ ਆਪਣੀਆਂ ਜਿਹੜੀਆਂ ਰਚਨਾਵਾਂ ਦਿੱਤੀਆਂ ਸੀ। ਤੇ ਨੈਕਸਟ ਆਏ ਹੈਗੇ ਨੇ ਸਾਡੇ ਕੋਲ ਅਜਮੇਰ ਰੋਡੇ, ਉੱਨੀ ਸੌ ਚਾਲੀ ਦੇ ਵਿੱਚ ਜਨਮ ਹੋਇਆ ਸੀ ਇਹਨਾਂ ਦਾ। ਹਾਂ, ਇਸ ਤੋਂ ਇਲਾਵਾ ਜੇਕਰ ਦੇਖਿਆ ਜਾਵੇ ਇਹਨਾਂ ਨੇ ਇਕਾਂਗੀ, ਵਾਰਤਕ ਤੇ ਅਨੁਵਾਦ ਇਹਨਾਂ ਦੇ ਵਿੱਚ ਆਪਣਾ ਜਿਹੜਾ ਹੈਗਾ ਸੀ ਕੰਮ ਕੀਤਾ ਸੀ। ਇਹਨਾਂ ਦੀ ਪਤਨੀ ਜਿਹੜੀ ਸੀ ਸੁਰਜੀਤ ਕਲਸੀ, ਉਹ ਵੀ ਬਹੁਤ ਵੱਡੇ ਲੇਖਕਾ ਸੀ, ਉਹਨਾਂ ਦਾ ਨਾਮ ਵੀ ਅੱਗੇ ਆਏਗਾ। ਇਸ ਤੋਂ ਇਲਾਵਾ ਇਹਨਾਂ ਨੇ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਜਿਹੜੇ ਜਿਹੜੇ ਦਿੱਤੀਆਂ ਰਚਨਾਵਾਂ ਸੁਰਤੀ, ਸ਼ੁਭ ਸ਼ੁਭ ਚਿੰਤਨ ਤੇ ਲੀਲਾ। ਲੀਲਾ ਉਹ ਹੀ ਹੈਗਾ ਜਿਹੜਾ ਇਹਨਾਂ ਨੇ ਨਵਤੇਜ ਭਾਰਤੀ ਦੇ ਨਾਲ ਲਿਖੇ ਗਏ ਇੱਕ ਬਹੁਤ ਹੀ ਵਧੀਆ ਕਾਵਿ, ਇੱਕ ਗ੍ਰੰਥ ਜਿਹਨੂੰ ਕਹਿੰਦੇ ਨੇ, ਉਹ ਸਾਂਝਾ ਕੀਤਾ ਸੀ ਸਾਡੇ ਨੂੰ, ਠੀਕ ਹੈ। ਇਸ ਤੋਂ ਇਲਾਵਾ ਇਹਨਾਂ ਨੇ ਅਗਰ ਦੇਖਿਆ ਜਾਵੇ ਤਾਂ ਇਹ ਜਿਹੜੇ ਹੈਗੇ ਸੀ ਸਿੱਧੇ ਸਪਸ਼ਟਤਾ ਦੇ ਵਿੱਚ ਆਪਣੀ ਰਚਨਾ ਜਿਹੜੀ ਲਿਖਦੇ ਸੀ। ਨੈਕਸਟ ਸਾਨੂੰ ਮਿਲਦੇ ਹੈਗੇ ਨੇ ਸੂਫੀ ਅਮਰਜੀਤ, ਉੱਨੀ ਸੌ ਚਾਲੀ ਦੇ ਵਿੱਚ ਜਿਹੜਾ ਹੈਗਾ ਏ ਇਹਨਾਂ ਦਾ ਜਨਮ ਹੋਇਆ ਸੀ। ਆਲੋਚਨਾ ਤੇ ਵਾਰਤਕ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਸੀ। ਇਸ ਤੋਂ ਇਲਾਵਾ ਅਗਰ ਹੋਰ ਦੇਖਿਆ ਜਾਵੇ ਤਾਂ ਇਹਨਾਂ ਨੇ ਸਾਨੂੰ ਹੋਂਦ ਕਥਾ ਉੱਨੀ ਸੌ ਇਕਿਆਸੀ ਦੇ ਵਿੱਚ ਜਿਹੜੀ ਇਹਨਾਂ ਦੀ ਸਾਨੂੰ ਛਪੀ ਸੀ ਉਹ ਮਿਲਦੀ ਹੈ। ਨੈਕਸਟ ਸਾਨੂੰ ਮਿਲਦੇ ਹੈਗੇ ਨੇ ਇਸ ਦੇ ਵਿੱਚ ਨਵਤੇਜ ਭਾਰਤੀ। ਨਵਤੇਜ ਭਾਰਤੀ ਜਿਹੜੇ ਹੈਗੇ ਨੇ, ਇਹਨਾਂ ਨੇ ਉੱਨੀ ਸੌ ਅਠੱਤੀ 'ਚ ਜਨਮ ਹੋਇਆ ਸੀ। ਲੀਲਾ ਗ੍ਰੰਥ ਨੜਿਨਵੇਂ 'ਚ ਜਿਹੜਾ ਦਿੱਤਾ ਸੀ। ਇਸ ਤੋਂ ਇਲਾਵਾ ਸਿੰਬਲ ਦੇ ਫੁੱਲ ਜਿਹੜੇ ਹੈਗੇ ਸੀ, ਉਹ ਇਹਨਾਂ ਨੇ ਸਾਨੂੰ ਇੱਕ ਜਿਹੜਾ ਦਿੱਤਾ ਸੀ, ਕਾ ਰਚਨਾ ਜਿਹੜੀ ਦਿੱਤੀ ਸੀ। ਪਹਿਲੀ ਜਿਹੜੀ ਪੁਸਤਕ ਸੀ ਇਹਨਾਂ ਦੀ ਸਿੰਬਲ ਦੇ ਫੁੱਲ ਛਪੀ ਸੀ, ਜੋ ਕਿ ਇੱਕ ਕਵਿਤਾ ਸੀ। ਨੈਕਸਟ ਆਉਂਦੇ ਕਹਿੰਦੇ ਦਰਸ਼ਨ ਗਿੱਲ, ਉੱਨੀ ਸੌ ਤਰਤਾਲੀ ਚ ਇਹਨਾਂ ਦਾ ਜਨਮ ਹੋਇਆ। ਖੋਜ, ਆਲੋਚਨਾ ਤੇ ਅਨੁਵਾਦ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਸੀ। ਪ੍ਰਗਤੀਵਾਦੀ ਵਿਚਾਰ ਇਹਨਾਂ ਦੇ ਸਾਨੂੰ ਮਿਲਦੇ ਨੇ। ਨਾਲ ਦੇ ਨਾਲ ਅਗਰ ਦੇਖਿਆ ਜਾਵੇ ਤਾਂ ਜੰਗਲ ਦੀ ਅੱਗ, ਰੂਪ ਅਰੂਪ, ਖਲੀਜ, ਆਪਣੇ ਸਨਮੁਖ ਕਾਲਾ ਸੂਰਜ, ਅੱਗ ਦਾ ਸਫ਼ਰ, ਨਜ਼ਮ, ਹਾਸਿਲ, ਇਹ ਜਿਹੜੀਆਂ ਸਾਨੂੰ ਜਿਹੜੀਆਂ ਇਹਨਾਂ ਨੇ ਰਚਨਾਵਾਂ ਦਿੱਤੀਆਂ ਸੀ। ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਤਾਂ ਨਿੱਜੀ ਸਿਮਰਤੀਆਂ ਪਲੱਸ ਪ੍ਰਗਤੀਸ਼ੀਲ ਸ਼ਕਤੀਆਂ ਦੇ ਅਸਫਲ ਰਹਿਣ ਦਾ ਅਹਿਸਾਸ, ਇਹਨਾਂ ਦੀ ਜਿਹੜੀ ਰਚਨਾ ਹੈਗੀ ਹੈ, ਉਹਨਾਂ ਦੇ ਵਿੱਚ ਸਾਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦ੍ਰਿਸ਼ਟੀਗੋਚਰ ਹੋਈ ਮਿਲਦੀ ਹੈ। ਨੈਕਸਟ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਮਿਲਦੇ ਨੇ ਪ੍ਰੀਤਮ ਸਿੰਘ ਧੰਜਲ, ਉੱਨੀ ਸੌ ਚੁਤਾਲੀ ਚ ਇਹਨਾਂ ਦਾ ਜਿਹੜਾ ਜਨਮ ਹੋਇਆ ਸੀ। ਉਰਦੂ ਦੇ ਵਿੱਚ ਵੀ ਇਹਨਾਂ ਨੇ ਲਿਖਿਆ ਸੀ। ਸੁਚੇਤ ਸੁਪਨੇ ਇਹਨਾਂ ਦੀ ਰਚਨਾ, ਤੁਲਸੀ ਦੇ ਪੱਤਰ ਤੇ ਨਰਿਪ ਦੋ ਹਜ਼ਾਰ ਤਿੰਨ ਦੇ ਵਿੱਚ ਪ੍ਰਕਾਸ਼ਿਤ ਹੋਏ ਇਹਨਾਂ ਦੇ ਕਾਵਿ ਸੰਗ੍ਰਹਿ ਮਿਲਦੇ ਨੇ। ਹਰਚੰਦ ਸਿੰਘ ਬਾਗੜੀ ਸਾਨੂੰ ਨੈਕਸਟ ਮਿਲਦੇ ਨੇ, ਪੰਤਾਲੀ ਚ ਜਨਮ ਹੋਇਆ ਸੀ। ਸੁਨਹਿਰੀ ਮਣਕੇ, ਇਸ ਤੋਂ ਇਲਾਵਾ ਸੋਨੇ ਦਾ ਮਿਰਗ, ਬੁੱਕ ਮਿੱਟੀ ਦੀ, ਸ਼ਲੋਕਾ ਭਰੀ ਚੰਗੇਰ। ਨੈਕਸਟ ਸਾਨੂੰ ਮਿਲਦੇ ਹੈਗੇ ਨੇ ਸੁਨੇਹੇ, ਇਹ ਦੋ ਹਜ਼ਾਰ ਤਿੰਨ ਹੈਗਾ ਹੈ। ਸੱਚ ਸਮੇਂ ਦਾ ਸੱਚ ਦੋ ਹਜ਼ਾਰ ਤਿੰਨ। ਹੁਣ ਇਹਦੇ ਵਿੱਚ ਇਹਨਾਂ ਦੀ ਅਗਰ ਰਚਨਾ ਦੇਖੀ ਜਾਵੇ ਤਾਂ ਸਾਨੂੰ ਧਾਰਮਿਕ ਭਾਵ ਦੀ ਪਲੱਸ ਅਗਰ ਦੇਖਿਆ ਜਾਵੇ ਪੰਜਾਬੀ ਸੱਭਿਆਚਾਰ ਦੇ ਇਹਨਾਂ ਦੇ ਨਾਲ ਸੰਬੰਧਿਤ ਸਾਨੂੰ ਰਚਨਾ ਮਿਲਦੀ ਹੀ ਹੈ। ਨੈਕਸਟ ਸਾਨੂੰ ਮਿਲਦੇ ਕਿ ਨੇ ਇਕਬਾਲ ਰਾਮੂਵਾਲੀਆ, ਉੱਨੀ ਸੌ ਛਿਆਲੀ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਸਾਨੂੰ ਜਨਮ ਹੋਇਆ ਮਿਲਦਾ ਹੈਗਾ ਵਾ। ਸੁਲਗਦੇ ਅਹਿਸਾਸ ਚੁਹੱਤਰ ਦੇ ਵਿੱਚ। ਉਸ ਤੋਂ ਇਲਾਵਾ ਨੈਕਸਟ ਸਾਨੂੰ ਜੇਕਰ ਦੇਖਿਆ ਜਾਵੇ ਕੁਝ ਵੀ ਨਹੀਂ, ਪਾਣੀ ਦਾ ਪਰਛਾਵਾਂ, ਕਵਿਤਾ ਮੈਨੂੰ ਲਿਖਦੀ ਹੈ, ਪਲੰਘ ਪੰਘੂੜਾ, ਠੀਕ ਹੈ। ਸੋ ਇਹ ਜਿਹੜੀਆਂ ਸਾਨੂੰ ਕੀ ਹੈਗੀਆਂ ਨੇ, ਇਹਨਾਂ ਨੇ ਰਚਨਾਵਾਂ ਸਾਨੂੰ ਦਿੱਤੀਆਂ ਹੋਈਆਂ ਨੇ। ਹੁਣ ਅਗਰ ਹੋਰ ਦੇਖਿਆ ਜਾਵੇ ਤਾਂ ਟੈਕਸੀ ਡਰਾਈਵਰ ਤੇ ਇਹ ਫੈਕਟਰੀ ਵਰਕਰ ਵੀ ਰਹੇ ਸੀ। ਕੈਨੇਡਾ ਇਹ ਚਲੇ ਗਏ। ਇੱਥੇ ਜਿਹੜੇ ਭਾਰਤ ਦੇ ਵਿੱਚ ਇਹਨਾਂ ਨੇ ਇੰਗਲਿਸ਼ ਦੇ ਲੈਕਚਰਰ ਇਹ ਲੱਗੇ ਹੋਏ ਸੀ। ਹਾਂ, ਇੱਕ ਇਹ ਵੀ ਹੈਗਾ ਵਾ, ਇਹਨਾਂ ਨੇ ਨਾਵਲ ਵੀ ਲਿਖਿਆ ਸੀ ਤੇ ਇਹਨਾਂ ਦਾ ਸੰਪਾਦਨ ਦਾ ਕੰਮ ਵੀ ਹੈਗਾ ਸੀ। ਨਕਸਲਬਾੜੀ ਮੁਹਾਂਦਰੇ ਦੀ ਕਵਿਤਾ ਦਾ ਪ੍ਰਭਾਵ ਇਹਨਾਂ ਦੇ ਉੱਤੇ ਸੀ ਤੇ ਉਹੀ ਚੀਜ਼ਾਂ ਇਹਨਾਂ ਨੇ ਜਿਹੜੀਆਂ ਹੈਗੀਆਂ ਸੀ ਪੇਸ਼ ਕੀਤੀਆਂ ਸੀ। ਨੈਕਸਟ ਸਾਨੂੰ ਮਿਲਦੇ ਨੇ ਮਹਿੰਦਰ ਸਿੰਘ ਸੋਮਲ, ਉੱਨੀ ਸੌ ਸੰਤਾਲੀ ਚ ਜਨਮ ਹੋਇਆ। ਧੂਏ ਵਿੱਚ ਛੁਪੀ ਅੱਗ ਉੱਨੀ ਸੌ ਬਾਨਵੇਂ ਦੇ ਵਿੱਚ ਪ੍ਰਕਾਸ਼ਿਤ ਹੋਈ ਇਹਨਾਂ ਦੀ ਸਾਨੂੰ ਇੱਕ ਰਚਨਾ ਜਿਹੜੀ ਮਿਲਦੀ ਹੈ ਇੱਕੋ ਇੱਕ, ਠੀਕ ਹੈ। ਉਸ ਤੋਂ ਇਲਾਵਾ ਨੈਕਸਟ ਮਿਲਦੇ ਹੈਗੇ ਨਾ ਸਾਨੂੰ ਸਾਧੂ ਬਨਿੰਗ, ਉੱਨੀ ਸੌ ਸੰਤਾਲੀ ਚ ਜਨਮ ਹੋਇਆ ਤੇ ਸਾਧੂ ਬਨਿੰਗ ਜਿਹੜੇ ਹੈਗੇ ਸੀ ਉਹਨਾਂ ਨੇ ਕਹਾਣੀਆਂ, ਨਾਵਲ, ਵਿਅੰਗ, ਨਾਟਕ, ਖੋਜ, ਸੰਪਾਦਕ ਤੇ ਅਨੁਵਾਦਕ ਇਹ ਸਾਰੇ ਤੌਰ ਤੇ ਉੱਤੇ ਇਹ ਰਹੇ ਸੀ। ਇਸ ਤੋਂ ਇਲਾਵਾ ਜਿਹੜੀ ਵਤਨੋਂ ਦੂਰ ਮੈਗਜ਼ੀਨ ਦੀ ਪਹਿਲੋਂ ਢਾਣੀ ਹੈਗੀ ਸੀ ਉਸ ਤੇ ਵੀ ਇੱਕ ਨਾਲ ਵਿੱਚ ਸ਼ਾਮਲ ਰਹੇ ਸੀ ਇਹ।
ਤੇ ਇਹ ਨਾਲ ਇਹਨਾਂ ਨੇ ਅਗਰ ਦੇਖਿਆ ਜਾਵੇ ਤਾਂ ਸਾਨੂੰ ਪ੍ਰਗਤੀਵਾਦੀ ਸੋਚ ਜਿਹੜੇ ਹੈਗੇ ਸੀ, ਇਹ ਜ਼ਿਆਦਾ ਜਿਹੜੀ ਰੱਖਦੇ ਹੈਗੇ ਸੀ ਆਪਣੀਆਂ ਰਚਨਾਵਾਂ ਦੇ ਵਿੱਚ। ਅੱਗੇ ਨੈਕਸਟ ਦੇਖੋ, ਸਾਡੇ ਕੋਲ ਸੁਖ ਸੁਖਿੰਦਰ, ਉੱਨੀ ਸੌ ਸੰਤਾਲੀ ਦੇ ਵਿੱਚ ਜਨਮ ਹੋਇਆ ਸੀ ਇਹਨਾਂ ਦਾ। ਤੇ ਅਗਰ ਦੇਖਿਆ ਜਾਵੇ ਤਾਂ ਇਹ ਕਵੀ, ਆਲੋਚਕ ਤੇ ਚਿੰਤਕ ਜਿਹੜੇ ਗੁਰੂ ਭਗਤ ਸਿੰਘ ਸੀ, ਉਹਨਾਂ ਦੇ ਛੋਟੇ ਭਰਾ ਸੀ। ਨਾਵਲ, ਵਿਗਿਆਨਕ ਤੇ ਸੰਪਾਦਕ, ਮੀਨਸ ਅਗਰ ਦੇਖਿਆ ਜਾਵੇ ਨਾਵਲ ਇਹਨਾਂ ਨੇ ਇੱਕ ਲਿਖੇ ਸੀ, ਇੱਥੇ ਵਾਰਤਕ ਨਹੀਂ ਲਿਖੀ, ਵਿਗਿਆਨਕ ਵਾਰਤਕ ਇਹਨਾਂ ਨੇ ਲਿਖੀ ਸੀ। ਇਸ ਤੋਂ ਇਲਾਵਾ ਸੰਪਾਦਕ ਦੇ ਤੌਰ ਤੇ ਕੰਮ ਕੀਤਾ। ਸ਼ਹਿਰ ਧੁੰਦ ਤੇ ਰੋਸ਼ਨੀਆਂ, ਲੱਕੜ ਦੀਆਂ ਮੱਛਲੀਆਂ ਤੇ ਸਕੀਜ਼ੋਫਰੇਨੀਆ, ਇਹ ਇਹਨਾਂ ਦੀਆਂ ਸਾਨੂੰ ਕੀ ਮਿਲਦੀਆਂ ਹੈਗੀਆਂ ਨੇ, ਕਾਵਿ ਪੁਸਤਕਾਂ ਪ੍ਰਕਾਸ਼ਿਤ ਹੁੰਦੀਆਂ ਨੇ। ਵਿਅੰਗ ਦੇ ਉੱਤੇ ਜ਼ਿਆਦਾਤਰ ਇਹ ਘੁੰਮਦੇ ਰਹੇ ਸੀ, ਉਹੀ ਚੀਜ਼ਾਂ ਇਹਨਾਂ ਦੀਆਂ ਰਚਨਾਵਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦੀਆਂ ਹਨ। ਨੈਕਸਟ ਅੱਗੇ ਦੇਖੋ, ਸਾਡੇ ਕੋਲ ਮਿਲਦੇ ਹੈਗੇ ਨੇ ਸੁਰਿੰਦਰ ਧੰਜਲ, ਉੱਨੀ ਸੌ ਪੰਜਾਹ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਨਾਲ ਦੇ ਨਾਲ ਅਗਰ ਦੇਖਿਆ ਜਾਵੇ ਤੇ ਇਹਨਾਂ ਦੀਆਂ ਸਾਨੂੰ ਰਚਨਾਵਾਂ ਮਿਲਦੀਆਂ ਨੇ ਸੂਰਜਾਂ ਦੇ ਹਮਸਫਰ, ਜ਼ਖਮਾਂ ਦੀ ਫਸਲ, ਪਾਸ਼ ਦੀ ਯਾਦ ਵਿੱਚ। ਨਕਸਲਬਾੜੀ ਦਾ ਇਹਨਾਂ ਦੇ ਉੱਤੇ ਵੀ ਅਸਰ ਰਿਹਾ ਸੀ, ਕਿਉਂਕਿ ਇਹਨਾਂ ਦੀ ਜਿਹੜੀ ਮੁੱਢਲੀ ਕਵਿਤਾ ਸੀ ਨਾ, ਉਹ ਉਸ ਸਮੇਂ ਨਕਸਲਬਾੜੀ ਦਾ ਦੌਰ ਸੀ ਤੇ ਉਹ ਜਦੋਂ ਉਸ ਸਮੇਂ ਫਿਰ ਉਹ ਚੀਜ਼ ਇਹਨਾਂ ਦੀ ਰਚਨਾ ਦੇ ਵਿੱਚ ਪਈ ਸੀ। ਨਾਲ ਦੇ ਨਾਲ ਇਹ ਕਈ ਜਗ੍ਹਾ ਦੇ ਉੱਤੇ ਮਾਰਕਸਵਾਦੀ ਨਜ਼ਰੀਆ ਵੀ ਇਹਨਾਂ ਨੇ ਪੇਸ਼ ਕੀਤਾ ਸੀ ਪ੍ਰਵਾਸੀ ਰਚਨਾਵਾਂ ਲਿਖਦੇ ਸਮੇਂ। ਮੰਗਾ ਸਿੰਘ ਬਾਸੀ, ਉੱਨੀ ਸੌ ਚੁਰੰਜਾ ਦੇ ਵਿੱਚ ਜਨਮ ਹੋਇਆ ਸੀ। ਬਰਫ਼ ਦਾ ਮਾਰੂਥਲ, ਵਿੱਚ ਪਰਦੇਸਾਂ ਦੇ, ਮੈਂ ਤੇ ਕਵਿਤਾ, ਇਹ ਉਹਨਾਂ ਦੇ ਕਾਵਿ ਸੰਗ੍ਰਹਿ ਜਿਹੜੇ ਸਾਨੂੰ ਪ੍ਰਕਾਸ਼ਿਤ ਹੋਏ ਮਿਲਦੇ ਨੇ। ਇਸ ਤੋਂ ਇਲਾਵਾ ਦੇਸ਼ ਟੁੱਟਣ ਦਾ ਇੱਕ ਜਿਹੜਾ ਹੈਗਾ ਵਾ ਦੁੱਖ, ਨਾਲ ਦੇ ਨਾਲ ਮਾਨਵਵਾਦੀ ਦ੍ਰਿਸ਼ਟੀਕੋਣ, ਇਹ ਇਹਨਾਂ ਦੀਆਂ ਰਚਨਾਵਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ ਹੈ ਜਾਂ ਝਲਕਦਾ ਹੈਗਾ ਵਾ। ਨੈਕਸਟ ਆਉਂਦੇ ਕਿ ਸਾਡੇ ਕੋਲ ਅਮਨਪਾਲ ਸਾਰਾ। ਅਮਨਪਾਲ ਸਾਰਾ ਜਿਹੜੇ ਹੈਗੇ ਨੇ, ਇਹਨਾਂ ਦਾ ਜਨਮ ਹੋਇਆ ਸੀ ਉੱਨੀ ਸੌ ਸਤਵੰਜਾ ਦੇ ਵਿੱਚ। ਕਹਾਣੀਆਂ ਤੇ ਕਵਿਤਾਵਾਂ ਦੋਨਾਂ ਦੇ ਵਿੱਚ ਇਹਨਾਂ ਨੇ ਹੱਥ ਅਜ਼ਮਾਇਆ ਸੀ। ਦੋ ਮਾਵਾਂ ਦਾ ਇੱਕ ਪੁੱਤਰ, ਇਹ ਉੱਨੀ ਸੌ ਨੜਿਨਵੇਂ ਵਿੱਚ ਪ੍ਰਕਾਸ਼ਿਤ ਹੋਈ ਇਹਨਾਂ ਦੀ ਸਾਨੂੰ ਰਚਨਾ ਮਿਲਦੀ ਹੈ। ਮਾਰਕਸਵਾਦੀ ਦਰਸ਼ਨ ਤੋਂ ਇਹ ਪ੍ਰਭਾਵਿਤ ਸੀ ਤੇ ਨਵੇਂ ਯੁੱਗ ਦੀਆਂ ਜਿਹੜੀਆਂ ਚੁਣੌਤੀਆਂ ਸੀ, ਉਹਨਾਂ ਨੂੰ ਪੇਸ਼ ਕਰਦੇ ਸੀ। ਪੰਜਾਬ ਤੇ ਮਨੁੱਖਤਾ ਦਾ ਫਿਕਰ ਇਹਨਾਂ ਦੇ ਸਰੋਕਾਰ ਦੇ ਵਿੱਚੋਂ ਸਭ ਤੋਂ ਪਹਿਲੇ ਤੇ ਮੇਨ ਹੀ ਦੇਖਣ ਨੂੰ ਇਹ ਮਿਲਦਾ ਰਚਨਾਵਾਂ ਦੇ ਵਿੱਚ। ਅੱਗੇ ਸਾਨੂੰ ਮਿਲਦੇ ਹੈਗੇ ਨੇ ਇਹਨਾਂ ਦੇ ਵਿੱਚ ਸੁਖਪਾਲ, ਉੱਨੀ ਸੌ ਸੱਠ ਦੇ ਵਿੱਚ ਜਨਮ ਹੋਇਆ। ਚੁੱਪ ਚੁਪੀਤੇ ਚੇਤਰ ਚੜਿਆ ਦੋ ਹਜ਼ਾਰ ਦੋ ਦੇ ਵਿੱਚ ਪ੍ਰਕਾਸ਼ਿਤ। ਜ਼ਿੰਦਗੀ ਦਾ ਸੱਚ ਪੇਸ਼ ਇੱਕ ਹੋਰ ਇਹਨਾਂ ਦੀ ਰਚਨਾ ਸਾਨੂੰ ਮਿਲਦੀ ਹੈਗੀ ਹੈ। ਅਗਰ ਹੋਰ ਦੇਖਿਆ ਜਾਵੇ ਤਾਂ ਇਹ ਅਮਰੀਕਾ ਚਲੇ ਗਏ ਸੀ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਫਿਰ ਇਹ ਕੈਨੇਡਾ ਗਏ ਤੇ ਉੱਥੇ ਲੈਕਚਰਰ ਜਿਹੜੇ ਬਣੇ ਸੀ। ਨਾਲ ਦੇ ਨਾਲ ਕਵਿਤਾ ਦੇ ਵਿੱਚ ਇਹਨਾਂ ਦੀ ਅਗਰ ਦੇਖਿਆ ਜਾਵੇ ਤਾਂ ਸਾਨੂੰ ਸੁਹਜ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਸੁਰਜੀਤ ਕਲਸੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਸੁਰਜੀਤ ਕਲਸੀ ਦਾ ਨਾਮ ਵੀ ਆਏਗਾ ਅੱਗੇ। ਇੱਕ ਕਵੀ, ਕਹਾਣੀਕਾਰ, ਨਾਟਕਕਾਰ, ਸਲਾਹਕਾਰ ਤੇ ਅਨੁਵਾਦਕ ਇਹ ਰਹੇ ਸੀ। ਤੇ ਹੋਰ ਅਗਰ ਦੇਖਿਆ ਜਾਵੇ ਇਹਨਾਂ ਦੇ ਬਾਰੇ ਤਾਂ ਅੰਗਰੇਜ਼ੀ, ਪੰਜਾਬੀ ਦੇ ਵਿੱਚ ਇਹਨਾਂ ਨੇ ਲਿਖਿਆ ਸੀ। ਪਤੀ ਜਿਹੜੇ ਹੈਗੇ ਸੀ ਇਹਨਾਂ ਦੇ ਅਜਮੇਰ ਰੋਡੇ ਸੀ। ਵਾਲ ਮੈਗਜ਼ੀਨ ਦੇ ਸੰਪਾਦਿਤ ਜਦੋਂ ਹੋਏ ਸੀ ਉਹਨਾਂ ਦੇ ਤੇ ਉਦੋਂ ਇਹ ਰਹੇ ਸੀ ਨਾਲ, ਠੀਕ ਹੈ। ਤੇ ਉੱਨੀ ਸੌ ਯਾਨੀ ਕਿ ਸੱਠ ਤੋਂ ਲੈ ਕੇ ਤਰੇਹਠ ਤੱਕ ਜਿਹੜੀ ਇਹ ਚੱਲੀ ਸੀ ਮੈਗਜ਼ੀਨ, ਇਸ ਦੇ ਵਿੱਚ ਇਹ ਰਹੇ ਸੀ। ਅਗਰ ਇਹਨਾਂ ਦੀਆਂ ਰਚਨਾਵਾਂ ਦੇਖੀਆਂ ਜਾਏ ਤਾਂ ਪੌਣਾ ਨਾ ਗੁਫ਼ਤਗੂ ਉੱਨੀ ਸੌ ਉਨਾਸੀ 'ਚ, ਔਰਤ ਸ਼ਬਦ ਤੇ ਸ਼ਕਤੀ ਉੱਨੀ ਸੌ ਨੜਿਨਵੇਂ 'ਚ, ਰੋਮ ਰੋਮ ਵਿੱਚ ਜਗਦੇ ਦੀਵੇ ਦੋ ਹਜ਼ਾਰ ਪੰਜ ਦੇ ਵਿੱਚ, ਨਾਮ ਤਿਹਾਰੇ ਦੋ ਹਜ਼ਾਰ ਛੇ ਦੇ ਵਿੱਚ, ਰੰਗ ਮੰਡਲ ਦੋ ਹਜ਼ਾਰ ਚੌਦਾਂ 'ਚ, ਸਪੀਕਿੰਗ ਆਫ the winds ਬਿਆਸੀ ਦੇ ਵਿੱਚ, ਫੁੱਟਪ੍ਰਿੰਟਸ ਔਰ ਸਾਇਲੈਂਸ ਉੱਨੀ ਸੌ ਅਠਾਸੀ 'ਚ ਤੇ ਸੈਂਡਸਕੇਪ ਉੱਨੀ ਸੌ ਨੱਬੇ ਦੇ ਵਿੱਚ, ਕਲਰਸ ਆਫ my heart ਦੋ ਹਜ਼ਾਰ ਗਿਆਰਾਂ 'ਚ ਪ੍ਰਕਾਸ਼ਿਤ ਹੋਈ ਸੀ। ਸੋ ਇਹ ਜਿਹੜੀਆਂ ਰਚਨਾਵਾਂ ਹੈ ਨਾ, ਇਹ ਵੀ ਕਵਿਤਾਵਾਂ ਨੇ, ਪੋਇਮਸ ਨੇ, ਜੋ ਕਿ ਇੰਗਲਿਸ਼ ਦੇ ਵਿੱਚ ਪ੍ਰਕਾਸ਼ਿਤ ਕੀਤੀਆਂ ਗਈਆਂ ਸੀ। ਸੋ ਇਹਨਾਂ ਦੇ ਬਾਰੇ ਵੀ ਤੁਹਾਡਾ ਜਾਣਨਾ ਜ਼ਰੂਰੀ ਹੈ, ਨਾ ਕਿ ਸਿਰਫ ਪੰਜਾਬੀ ਵਾਲੀਆਂ। ਅੱਗੇ ਆਉਂਦੇ ਸਾਡੇ ਕੋਲ ਇਕਬਾਲ ਖਾਨ, ਰਤੜੇ ਫੁੱਲ ਤੇ ਇਹ ਸੰਪਾਦਿਤ ਰਚਨਾ ਸੀ, ਕਵਿਤਾ ਹੀ ਹੈਗੀ ਸੀ, ਉੱਨੀ ਸੌ ਸਤੱਤਰ 'ਚ ਪ੍ਰਕਾਸ਼ਿਤ ਹੋਈ ਸੀ। ਕਾਫਲੇ ਉੱਨੀ ਸੌ ਬਾਨਵੇਂ 'ਚ ਪ੍ਰਕਾਸ਼ਿਤ ਹੋਈ ਸੀ। ਨਾਗ ਦੀ ਮੌਤ ਤੱਕ ਦੋ ਹਜ਼ਾਰ ਸੱਤ ਦੇ ਵਿੱਚ ਪ੍ਰਕਾਸ਼ਿਤ। ਅੱਗੇ ਅੱਗੇ ਨੇ ਗੁਰਦਰਸ਼ਨ ਸਿੰਘ ਬਾਦਲ, ਉੱਨੀ ਸੌ ਚੁਤਾਲੀ 'ਚ ਜਨਮ ਹੋਇਆ, ਜੰਗੀ ਨਗਮੇ ਪੈਂਹਠ ਦੇ ਵਿੱਚ, ਕਿਰਚਾਂ ਦੋ ਹਜ਼ਾਰ 'ਚ, ਅੰਮੜੀ ਦਾ ਵਿਹੜਾ ਦੋ ਹਜ਼ਾਰ ਗਿਆਰਾਂ ਦੇ ਵਿੱਚ। ਨਾਲ ਦੇ ਨਾਲ ਸਾਨੂੰ ਮਿਲਦੇ ਨੇ ਖੂਨੀ ਨਦੀ ਤੇ ਖੂਨੀ ਕੰਧ ਦੋ ਹਜ਼ਾਰ ਦਸ ਦੇ ਵਿੱਚ ਪ੍ਰਕਾਸ਼ਿਤ। ਜਸਪਾਲ ਸਿੰਘ ਸਵਿਸ, ਸੱਜਣ ਜੀ ਹਰ ਦਰ ਚੁੱਪ ਖੜੀ, ਖਾਲੀ ਖਾਲੀ ਲੋਗ ਛੋਟੀ ਉਮਰ। ਇਹ ਵਾਲੇ ਜਿਹੜੇ ਹੈਗੇ ਨਾ, ਇਹ ਸਾਨੂੰ ਗਜ਼ਲਕਾਰ ਜ਼ਿਆਦਾ ਮਿਲਦੇ ਨੇ। ਤੇ ਇਹ ਵਾਲੇ ਜਿਹੜੇ ਟੌਪਿਕ ਜਦੋਂ ਮੈਂ ਕਰਵਾਵਾਂਗੀ ਗਜ਼ਲਾਂ ਵਾਲਾ, ਉਸ ਦੇ ਵਿੱਚ ਇਹਨਾਂ ਦਾ ਜ਼ਰੂਰ ਐਡ ਕਰਾਂਗੀ ਇਹਨਾਂ ਨੂੰ ਨਾਲ ਦੇ ਨਾਲ, ਕਿਉਂਕਿ ਇਹਨਾਂ ਦੀਆਂ ਗਜ਼ਲਾਂ ਸਾਨੂੰ ਸਭ ਤੋਂ ਜ਼ਿਆਦਾ ਮਿਲਦੀਆਂ ਨੇ ਜੋ ਹੁਣ ਤੱਕ ਜਿੰਨੀਆਂ ਮੈਂ ਮੈਂ ਦੇਖੀਆਂ ਨੇ। ਸੋ ਗਜ਼ਲ ਵਾਲਾ ਜਦੋਂ ਟੌਪਿਕ ਵਿੱਚ ਆਏਗਾ ਤਾਂ ਉਹਦੇ ਵਿੱਚੋਂ ਵੀ ਕਰਵਾਵਾਂਗੀ। ਨੈਕਸਟ ਸਾਨੂੰ ਮਿਲਦੇ ਨੇ ਮੋਹਨ ਗਿੱਲ, ਉੱਨੀ ਸੌ ਤਰਵੰਜਾ 'ਚ ਜਨਮ, ਕਵੀ ਸੀ ਤੇ ਨਾਲ ਤੇ ਹਾਈਕੂਕਾਰ ਸੀ। ਵਾਰਤਕ ਤੇ ਹਾਸ ਵਿਅੰਗ ਦੇ ਵਿੱਚ ਇਹਨਾਂ ਨੇ ਲਿਖਿਆ ਹੈਗਾ ਸੀ। ਚੈਨਲ ਪੰਜਾਬੀ ਤੇ ਕਲਾ, ਇਹ ਚੈਨਲ ਦਾ ਨਾਮ ਹੈਗਾ, ਮਤਲਬ ਉਹਨਾਂ ਨੇ ਦੱਸਿਆ ਚੈਨਲ ਪੰਜਾਬੀ ਤੇ ਇਹਨਾਂ ਨੇ ਕਲਾ ਦੇ ਅੰਗ ਸੰਗ ਹੋਸਟ, ਇਹ ਨਾਮ ਹੈਗਾ ਕਲਾ ਦੇ ਅੰਗ ਸੰਗ, ਉਸ ਨੂੰ ਹੋਸਟ ਕੀਤਾ ਸੀ। ਗਿੱਜਾਂ ਦੀ ਹੜਤਾਲ ਉੱਨੀ ਸੌ ਪਚਾਨਵੇਂ, ਵਨਵਾਸ ਤੋਂ ਬਾਅਦ ਦੋ ਹਜ਼ਾਰ ਸੱਤ, ਤਰੇਲ ਤੁਪਕੇ ਦੋ ਹਜ਼ਾਰ ਨੌ, ਮੋਕਸ਼ ਦੋ ਹਜ਼ਾਰ ਬਾਰਾਂ, ਸੈਲਫੀ ਦੋ ਹਜ਼ਾਰ ਉੱਨੀ, ਇੱਕ ਹੋਰ ਮਹਾਭਾਰਤ ਦੋ ਹਜ਼ਾਰ ਵੀਹ ਦੇ ਵਿੱਚ ਇਹ ਸਾਨੂੰ ਇਹਨਾਂ ਦੀਆਂ ਰਚਨਾਵਾਂ ਜਿਹੜੀਆਂ ਪ੍ਰਕਾਸ਼ਿਤ ਹੋਈਆਂ ਮਿਲਦੀਆਂ ਹਨ। ਅੱਗੇ ਸਾਨੂੰ ਮਿਲਦੇ ਹੈਗੇ ਨੇ ਮੇਜਰ ਮੰਗਟ, ਦਰਿਆ ਚੋਂ ਦਿਸਦਾ ਚੰਨ। ਨੈਕਸਟ ਸਾਨੂੰ ਮਿਲਦੇ ਹੈਗੇ ਨੇ ਪਛਾਣ ਕਹਾਣੀਕਾਰ ਦੇ ਤੌਰ ਤੇ ਇਹਨਾਂ ਦੀ ਜ਼ਿਆਦਾਤਰ ਜਿਹੜੀ ਹੈਗੀ ਸੀ ਹੋਈ ਸੀ। ਕੁਐਸਚਨ ਸੌਰੀ ਅੱਗੇ ਕਹਿੰਦੇ ਕਸ਼ਮੀਰਾ ਸਿੰਘ ਚਮਨ, ਪ੍ਰੀਤ ਪੀੜਾਂ ਸਤਵੰਜਾ 'ਚ, ਲਹੂ ਭਰੇ ਦਰਿਆ ਸਤਵੰਜਾ ਦੇ ਵਿੱਚ, ਜੀਵਨ ਕਦਰਾਂ ਅਠਵੰਜਾ 'ਚ, ਕਣਕਾਂ ਰੰਗ ਵਟਾਏ ਚੁਹੱਤਰ 'ਚ, ਚਾਨਣ ਕਣੀਆਂ ਪਝੱਤਰ 'ਚ, ਨਾਲ ਪਿਆਰੇ ਨਹੀਂ ਹੋ ਪਝੱਤਰ ਦੇ ਵਿੱਚ। ਤੇ ਇਹਦੇ ਵਿੱਚ ਅੱਗੋਂ ਸਾਨੂੰ ਮਿਲਦੇ ਨੇ ਕ੍ਰਿਸ਼ਨ ਭਨੋਟ, ਉਮਰ ਦੇ ਵਰਕੇ, ਗਜ਼ਲ ਦੀ ਬਣਤਰ ਤੇ ਅਰੂਜ਼, ਨਾਲ ਦੇ ਨਾਲ ਅਗਰ ਦੇਖਿਆ ਜਾਵੇ ਮਹਿਕ ਤੇ ਹਸਤਾਕਸ਼ਰ। ਇਹ ਸਾਨੂੰ ਕੀ ਕਹਿੰਦੇ ਪੂਰੇ ਦੇ ਪੂਰੇ ਜਿਹੜੇ ਕਵੀ ਮਿਲਦੇ ਨੇ ਕੈਨੇਡਾ ਦੇ ਵਿੱਚ ਰਹਿੰਦੇ ਹੋਏ। ਇਸ ਦੇ ਵਿੱਚ ਹੋਰ ਵੀ ਬਹੁਤ ਹੈਗੇ ਨੇ ਐਕਸਟਰਾ, ਠੀਕ ਹੈ। ਸੋ ਉਹਨਾਂ ਦੇ ਬਾਰੇ ਮੈਂ ਉਸ ਤਰੀਕੇ ਦੇ ਨਾਲ ਹੀ ਲਿਖ ਦਾਂਗੀ ਕਿਉਂਕਿ ਇੰਨੇ ਹਜੇ ਕਰਨੇ ਹੀ ਤੁਹਾਡੇ ਵਾਸਤੇ ਬਹੁਤ ਹੀ ਹੈ, ਠੀਕ ਹੈ। ਅੱਗੋਂ ਅਸੀਂ ਹੋਰ ਜਿਹੜੇ ਹੈਗੇ ਨੇ ਉਹਦੇ ਵਿੱਚ ਮੈਂ ਤੁਹਾਨੂੰ ਲਿਖ ਜ਼ਰੂਰ ਦੇਵਾਂਗੀ ਕਿ ਇਹ ਜਿਹੜੇ ਹੈਗੇ ਨੇ ਇਹਦੇ ਨਾਲ ਰਿਲੇਟ ਕਰਦੇ ਨੇ, ਮੀਨਸ ਕਿ ਇਹ ਕੈਨੇਡਾ ਦੇ ਵਿੱਚ ਰਹਿੰਦੇ ਨੇ। ਤੇ ਇੱਕ ਅੱਧਾ ਇਹਨਾਂ ਦੇ ਵਿੱਚੋਂ ਨਾਲ ਜਿਹੜਾ ਹੈਗਾ ਵਾ ਆ ਵੀ ਜਾਣਗੇ ਤਾਂ ਆਪਸ਼ਨ ਦੇ ਵਿੱਚ ਤਾਂ ਤੁਸੀਂ ਪਤਾ ਕਰ ਸਕਦੇ ਹੋ, ਲਾ ਸਕਦੇ ਹੋ ਤਾਂ ਵੀ ਕਿ ਇਹ ਵਾਲੇ ਸਾਨੂੰ ਲੇਖਕ ਯਾਦ ਕੀਤੇ ਨੇ, ਉਹਨਾਂ ਦੇ ਵਿੱਚੋਂ ਐਕਸਟਰਾ ਹੈਗਾ ਤੇ ਇੱਕ ਅੱਧਾ ਹੀ ਪਛਾਣਿਆ ਜਾਂਦਾ ਹੈ ਤੇ ਬਾਕੀ ਆਨਸਰ ਆਪਣੇ ਆਪ ਨਿਕਲ ਜਾਂਦਾ ਹੈ। ਇਸ ਤੋਂ ਬਾਅਦ ਨੈਕਸਟ ਅਸੀਂ ਕਰਾਂਗੇ ਜਿਹੜੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਹਜੇ, ਥੋੜ੍ਹੇ ਜਿਹੇ ਹੀ ਹੈਗੇ ਨੇ ਉਹ ਵੀ। ਸੋ ਉਸ ਤੋਂ ਬਾਅਦ ਜਿਹੜੇ ਕਵੀ ਵਾਲਾ ਟੌਪਿਕ ਖਤਮ ਹੋ ਜਾਏਗਾ। ਨੈਕਸਟ ਜੇਕਰ ਗਜ਼ਲਕਾਰ ਮਿਲਣਗੇ ਥੋੜ੍ਹੇ ਜਿਹੇ, ਉਹ ਵੀ ਮੈਂ ਤੁਹਾਨੂੰ ਇੱਥੇ ਦੱਸ ਦਾਂਗੀ। ਤੇ ਇਸ ਤੋਂ ਬਾਅਦ ਜਿਹੜਾ ਹੋਰ ਟੌਪਿਕ ਦੂਸਰੇ ਹੋਣਗੇ ਉਹ ਵੀ ਨਾਲ ਦੇ ਨਾਲ ਕਰਦੇ ਰਵਾਂਗੇ। ਸੋ ਵੀਡੀਓ ਜ਼ਰੂਰ ਦੇਖਦੇ ਰਹੋ ਤੇ ਲਾਈਕ ਜ਼ਰੂਰ ਕਰਕੇ ਜਾਇਓ, ਸ਼ੇਅਰ ਜ਼ਰੂਰ ਕਰਿਓ ਇਹ ਵਾਲੀ ਜਿਹੜੀ ਵੀਡੀਓ ਹੋਏਗੀ, ਕਿਉਂਕਿ ਜਿੰਨਾ ਅੱਗੇ ਪਹੁੰਚ ਸਕੇ ਉਨੇ ਹੀ ਜਿਹੜੇ ਹੈਗਾ ਵਾ ਜ਼ਿਆਦਾ ਦੇਖਣਗੇ ਸਾਰੇ। ਓਕੇ ਜੀ, thank you.